DelhikatraExpressway ਉੱਤੇ ਪੰਜਾਬ ਖੇਤਰ ਅੰਦਰ ਗਿਆਰਾਂ ਟੋਲ ਪਲਾਜ਼ਾ ਲਗਾਏ ਜਾਣਗੇ। Punjab ਦੇ ਅੱਠ ਜ਼ਿਲ੍ਹਿਆਂ ਪਟਿਆਲਾ, ਸੰਗਰੂਰ, ਲੁਧਿਆਣਾ, ਜਲੰਧਰ, ਕਪੂਰਥਲਾ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਵਿੱਚੋਂ ਨਿਕਲਣ ਵਾਲੀ ਦੋ ਸੌ ਇਕਾਹਠ ਕਿਲੋਮੀਟਰ ਇਸ ਸੜਕ ਉੱਤੇ ਦੋ ਲੱਖ ਪੈਂਤੀ ਹਜ਼ਾਰ ਕਰੋੜ ਰੁਪਏ ਖਰਚ ਆ ਰਹੇ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਪੰਜਾਬ ਖੇਤਰ ਅੰਦਰ ਲੱਗਣ ਵਾਲੇ ਗਿਆਰਾਂ ਟੋਲ ਪਲਾਜ਼ਾ ਲਈ ਕੇਂਦਰਾਂ ਦੀ ਚੋਣ ਕਰ ਲਈ ਗਈ ਹੈ, ਜਿਸ ਅਨੁਸਾਰ Patran Chandigarh road, Malerkotla Patiala road, Sangrur Malerkotla Ludhiana road, Ludhiana Ambala road, Nakodar Ludhiana road, Jalandhar Nakodar road, Kapurthala Jalandhar road, Dasuya Hoshiarpur road, Batala Pathankot road ਅਤੇ ਪਠਾਨਕੋਟ ਜੰਮੂ ਕਸ਼ਮੀਰ ਰੋਡ ਉੱਤੇ ਇਹ ਨਵੇਂ ਟੋਲ ਪਲਾਜ਼ੇ ਲਗਾਏ ਜਾਣਗੇ। Punjab ਵਿੱਚ ਇਸ ਸੜਕ ਦੀ ਉਸਾਰੀ ਲਈ ਵੱਡੀ ਰੁਕਾਵਟ ਖੇਤੀਬਾੜੀ ਨਾਲ ਸੰਬੰਧਿਤ ਜ਼ਮੀਨ ਹਾਸਲ ਕਰਨਾ ਹੈ ਅਤੇ ਇਹ ਰੁਕਾਵਟ ਦੂਰ ਕਰਨ ਲਈ ਵੱਖ-ਵੱਖ ਪੱਧਰ ਉੱਤੇ ਯਤਨ ਹੁੰਦੇ ਰਹਿੰਦੇ ਹਨ। ਇੱਕ ਸਰਕਾਰੀ ਬੁਲਾਰੇ ਅਨੁਸਾਰ ਇਸ ExpressWay ਉੱਤੇ ਚੱਲਣ ਵਾਲੇ ਹਰ ਵਾਹਨ ਨੂੰ ਵੀਹ ਕਿਲੋਮੀਟਰ ਲਈ ਟੋਲ ਮੁਕਤ ਰੱਖਿਆ ਜਾਵੇਗਾ।